ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜਾਂਗੇ ਯਸਾਯਾਹ ਦਾ ਗਿਆਰ੍ਹਵਾਂ ਅਧਿਆਇ, ਯਹੋਵਾ ਦਾ ਸਤਯੁਗ। ਪਹਿਲੀ ਆਇਤ, ਯੱਸੀ ਦੇ ਟੁੰਡ ਤੋਂ ਇੱਕ ਲਗਰ ਨਿਕਲੇਗੀ ਅਤੇ ਉਹਦੀਆਂ ਜੜ੍ਹਾਂ ਵਿੱਚ ਇੱਕ ਟਹਿਣਾ ਫਲ ਦੇਵੇਗਾ। ਦੂਸਰੀ ਆਇਤ, ਯਹੋਵਾ ਦਾ ਆਤਮਾ ਉਸ ਉੱਤੇ ਠਹਿਰੇਗਾ, ਬੁੱਧ ਤੇ ਸਮਝ ਦਾ ਆਤਮਾ, ਸਲਾਹ ਤੇ ਸਮਰੱਥਾ ਦਾ ਆਤਮਾ, ਯਹੋਵਾ ਦੇ ਗਿਆਨ ਅਤੇ ਭੈ ਦਾ ਆਤਮਾ। ਤੀਸਰੀ ਆਇਤ, ਅਤੇ ਯਹੋਵਾ ਦੇ ਭੈ ਵਿੱਚ ਉਹ ਮਗਨ ਰਹੇਗਾ ਅਤੇ ਨਾ ਉਹ ਆਪਣੀਆਂ ਅੱਖਾਂ ਨਾਲ ਵੇਖਣ ਅਨੁਸਾਰ ਨਿਆਂ ਕਰੇਗਾ, ਨਾ ਆਪਣੇ ਕੰਮਾਂ ਕੰਨਾਂ ਦੇ ਸੁਣਨ ਅਨੁਸਾਰ ਫੈਸਲਾ ਦੇਵੇਗਾ। ਚੌਥੀ ਆਇਤ, ਪਰ ਉਹ ਦਾ ਉਹ ਧਰਮ ਨਾਲ ਗਰੀਬਾਂ ਦਾ ਨਿਆਂ ਕਰੇਗਾ ਅਤੇ ਰਾਸਤੀ ਨਾਲ ਧਰਤੀ ਦੇ ਮਸਕੀਨਾਂ ਦਾ ਫੈਸਲਾ ਦੇਵੇਗਾ। ਉਹ ਧਰਤੀ ਨੂੰ ਆਪਣੇ ਮੂੰਹ ਦੇ ਡੰਡੇ ਨਾਲ ਮਾਰੇਗਾ ਅਤੇ ਆਪਣੇ ਬੁੱਲ੍ਹਾਂ ਦੇ ਸਾਹ ਨਾਲ ਦੁਸ਼ਟ ਨੂੰ ਜਾਨੋਂ ਮਾਰ ਮੁਕਾਵੇਗਾ। ਪੰਜਵੀਂ ਆਇਤ, ਧਰਮੀ ਧਰਮ ਉਹਦਾ ਕਮਰ ਦਾ ਪਟਕਾ ਹੋਵੇਗਾ ਅਤੇ ਵਫ਼ਾਦਾਰੀ ਉਹਦੀ ਲੱਕ ਦੀ ਪੇਟੀ ਹੋਵੇਗੀ। ਛੇਵੀਂ ਆਇਤ, ਬਘਿਆੜ ਲੇਲੇ ਨਾਲ ਰਹੇਗਾ ਅਤੇ ਚੀਤਾ ਮੇਮਣੇ ਨਾਲ ਬੈਠੇਗਾ। ਵੱਡਾ ਵੱਛਾ, ਜਵਾਨ ਸ਼ੇਰ ਤੇ ਪਾਲਤੂ ਪਸ਼ੂ ਇਕੱਠੇ ਰਹਿਣਗੇ ਅਤੇ ਇੱਕ ਛੋਟਾ ਮੁੰਡਾ ਉਹਨਾਂ ਨੂੰ ਲਈ ਫਿਰੇਗਾ। ਸੱਤਵੀਂ ਆਇਤ, ਗਾਂ ਤੇ ਰਿੱਛਣੀ ਚਰਨਗੀਆਂ ਅਤੇ ਉਹਦੇ ਬੱਚੇ ਇਕੱਠੇ ਬੈਠਣਗੇ। ਬੱਬਰ ਸ਼ੇਰ ਬਲਦ ਵਾਂਝ ਭੌਂ ਖਾਵੇਗਾ। ਅੱਠਵੀਂ ਆਇਤ, ਦੁੱਧ ਚੁੰਘਦਾ ਬੱਚਾ ਸੱਪ ਦੀ ਖੁੱਡ ਉੱਤੇ ਖੇਡੇਗਾ ਅਤੇ ਦੁੱਧ ਛੁਡਾਇਆ ਹੋਇਆ ਬੱਚਾ ਆਪਣੇ ਹੱਥ ਨਾਗ ਦੀ ਵਰਮੀ ਉੱਤੇ ਰੱਖੇਗਾ। ਨੌਵੀਂ ਆਇਤ, ਮੇਰੇ ਸਾਰੇ ਪਵਿੱਤਰ ਪਰਬਤ ਵਿੱਚ ਉਹ ਨਾ ਸੱਟ ਲਾਉਣਗੇ, ਨਾ ਨਾਸ਼ ਕਰਨਗੇ, ਕਿਉਂ ਜੋ ਧਰਤੀ ਯਹੋਵਾ ਦੇ ਗਿਆਨ ਨਾਲ ਭਰੀ ਹੋਈ ਹੋਵੇਗੀ, ਜਿਵੇਂ ਸਮੁੰਦਰ ਪਾਣੀ ਨਾਲ ਢੱਕਿਆ ਹੋਇਆ ਹੈ। ਦਸਵੀਂ ਆਇਤ, ਉਸ ਦਿਨ ਇਉਂ ਹੋਵੇਗਾ ਕਿ ਯੱਸੀ ਦੀ ਜੜ੍ਹ ਜਿਹੜੀ ਲੋਕਾਂ ਦੇ ਝੰਡੇ ਲਈ ਖੜ੍ਹੀ ਹੈ, ਉਹਨੂੰ ਕੌਮਾਂ ਭਾਲਣਗੀਆਂ ਅਤੇ ਉਹਦਾ ਆਰਾਮ ਸਥਾਨ ਪ੍ਰਤਾਪਵਾਨ ਹੋਵੇਗਾ। ਗਿਆਰ੍ਹਵੀਂ ਆਇਤ, ਅਤੇ ਉਸ ਦਿਨ ਇਉਂ ਹੋਵੇਗਾ ਕਿ ਉਹ ਫੇਰ ਪ੍ਰਭੂ ਪ੍ਰਭੂ ਫੇਰ ਦੁਬਾਰਾ ਆਪਣੀ ਪਰਜਾ ਦੇ ਬਕੀਏ ਨੂੰ ਅਸ਼ੂਰ ਤੋਂ, ਮਿਸਰ ਤੋਂ, ਪਥਰੋਸ ਤੋਂ, ਕੂਸ਼ ਤੋਂ, ਏਲਾਮ ਤੋਂ, ਸਿਨਾਰ ਤੋਂ, ਹਮਾਤ ਤੋਂ ਅਤੇ ਸਮੁੰਦਰ ਦੇ ਟਾਪੂਆਂ ਤੋਂ ਮੋੜਨ ਲਈ ਆਪਣਾ ਹੱਥ ਪਾਵੇਗਾ। ਬਾਰ੍ਹਵੀਂ ਆਇਤ, ਉਹ ਕੌਮਾਂ ਲਈ ਇੱਕ ਝੰਡਾ ਖੜ੍ਹਾ ਕਰੇਗਾ ਅਤੇ ਇਸਰਾਏਲ ਦੀ ਛੁੱਟੜਾਂ ਨੂੰ ਇਕੱਠਾ ਕਰੇਗਾ ਅਤੇ ਯਹੂਦਾ ਦੇ ਖਿਲਰਿਆਂ ਹੋਇਆਂ ਨੂੰ ਅਤੇ ਧਰਤੀ ਦੀਆਂ ਚੌਹਾਂ ਕੂਟਾਂ ਨੂੰ ਜਮ੍ਹਾਂ ਕਰੇਗਾ। ਤੇਰ੍ਹਵੀਂ ਆਇਤ, ਇਫਰਾਈਮ ਦੀ ਖੁੰਸ ਜਾਂਦੀ ਰਹੇਗੀ ਅਤੇ ਯਹੋਵਾ ਦੇ ਵੈਰੀ ਕੱਟੇ ਜਾਣਗੇ। ਇਫਰਾਈਮ ਯਹੂਦਾ ਨਾਲ ਖੁੰਸ ਨਾ ਕਰੇਗਾ ਅਤੇ ਯਹੂਦਾ ਇਫਰਾਈਮ ਨਾਲ ਵੈਰ ਨਾ ਰੱਖੇਗਾ। ਚੌਦ੍ਹਵੀਂ ਆਇਤ, ਉਹ ਸਮੁੰਦਰ ਵੱਲ ਫਲਿਸਤੀਆਂ ਦੇ ਮੋਢੇ 'ਤੇ ਝਪਟਾ ਮਾਰਨਗੇ ਅਤੇ ਉਹ ਇਕੱਠੇ ਪੂਰਬੀਆਂ ਨੂੰ ਲੁੱਟ ਲੈਣਗੇ। ਉਹ ਆਪਣਾ ਹੱਥ ਅਦੋਮ ਅਤੇ ਮੋਆਬ ਉੱਤੇ ਪਾਉਣਗੇ ਅਤੇ ਅਮੋਨੀਆਂ ਉਹਨਾਂ ਨੂੰ ਮੰਨਣਗੇ ਅਮੋਨੀ ਉਹਨਾਂ ਨੂੰ ਮੰਨਣਗੇ। ਪੰਦਰ੍ਹਵੀਂ ਆਇਤ, ਯਹੋਵਾ ਮਿਸਰ ਦੀ ਸਮੁੰਦਰੀ ਖਾੜੀ ਦਾ ਸਤਿਆਨਾਸ਼ ਕਰ ਦੇਵੇਗਾ। ਉਹ ਆਪਣਾ ਹੱਥ ਦਰਿਆ ਉੱਤੇ ਲਹੂ ਨਾਲ ਹਿਲਾਵੇਗਾ ਅਤੇ ਉਹਨੂੰ ਮਾਰ ਕੇ ਉਹਦੇ ਸੱਤ ਨਾਲੇ ਕਰ ਦੇਵੇਗਾ।
ਤਾਂ ਉਹ ਉਹਨਾਂ ਨੂੰ ਜੁੱਤੀਆਂ ਸਣੇ ਪਾਰ ਲੰਘਾਵੇਗਾ। ਸੋਲ੍ਹਵੀਂ ਆਇਤ। ਮੇਰੀ ਪ੍ਰਜਾ ਦੇ ਬਕੀਏ ਲਈ, ਜਿਹੜੀ ਅਸ਼ੂਰ ਤੋਂ ਬਚ ਗਿਆ, ਇੱਕ ਸੜਕ ਹੋਵੇਗੀ, ਜਿਵੇਂ ਇਸਰਾਏਲ ਲਈ ਸੀ, ਜਦ ਉਹ ਮਿਸਰ ਦੇ ਦੇਸੋਂ ਉਤਾਂਹ ਆਏ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰ ਵਿੱਚ ਸ਼ਿਫਾ, ਸ਼ਾਂਤੀ, ਰਹਿਮਤ ਸਦਾ ਵਸਦੇ ਰਹਿਣ। ਆਮੀਨ। ਸਾਨੂੰ ਜੈ ਮਸੀਹ ਕੀ।